ਪੁਲਿਸ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਮੌਤ ਦੇ ਧਮਕੀ ਦੇਣ ਵਾਲੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਧਮਕੀਆਂ ਆਮ ਆਦਮੀ ਪਾਰਟੀ ਦੀ ਆਗੂ ਸੋਨੀਆ ਮਾਨ ਨੂੰ ਦਿੱਤੀਆਂ ਗਈਆਂ ਸਨ। ਅਧਿਕਾਰੀਆਂ ਦੇ ਮੁਤਾਬਕ 8 ਦਸੰਬਰ ਨੂੰ ਇੱਕ ਸੋਸ਼ਲ ਮੀਡੀਆ ਆਈਡੀ ਤੋਂ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀਆਂ ਪੋਸਟਾਂ ਅਪਲੋਡ ਕੀਤੀਆਂ ਗਈਆਂ ਸੀ। ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੁਲਿਸ ਨੇ ਤੁਰੰਤ ਸਾਈਬਰ ਜਾਂਚ ਸ਼ੁਰੂ ਕਰ ਦਿੱਤੀ। ਤਕਨੀਕੀ ਜਾਂਚ ਅਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਉੱਤੇ ਆਈਡੀ ਚਲਾਉਣ ਵਾਲੇ ਵਿਅਕਤੀ ਦੀ ਪਛਾਣ ਗੋਪੀ ਦੇ ਵਜੋਂ ਪੁਲਿਸ ਨੇ ਬਿਨਾਂ ਕਿਸੇ ਦੇਰੀ ਦੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਦੋਸ਼ੀ ਦੇ ਖਿਲਾਫ ਆਈਟੀ ਐਕਟ 2000 ਅਤੇ 25 ਆਰਮਜ਼ ਐਕਟ ਸਮੇਤ ਕਈ ਗੰਭੀਰ ਤਾਰਾਮਾ ਹੇਠ ਕੇਸ ਦਰਜ ਕਰ ਲਿਆ ਗਿਆ ਪੁੱਛਗਛ ਜਾਰੀ ਹੈ ਤੇ ਜਾਂਚ ਦੌਰਾਨ ਸਾਹਮਣੇ ਆਉਣ ਵਾਲੇ ਨਵੇਂ ਤੱਥਾਂ ਦੇ ਆਧਾਰ ਉਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ ਇਹ ਜੀ ਇੱਕ 18 ਦਸੰਬਰ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਮੈਡਮ ਸੋਨੀਆ ਮਾਨ ਨੇ ਹਲਕਾ ਇੰਚਾਰ ਰਾਏ ਸਾਂਸੀ ਤੋਂ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਥ੍ਰੈਟ ਕੀਤਾ ਹੈ ਜਾਨੋਂ ਮਾਰਨੇ ਧਮਕਿਆ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਧਮਕੀਆਂ ਜਿਸ ਸਬੰਧ ਦੇ ਵਿੱਚ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਰ ਨੇ ਇੱਕ ਕੰਪਲੇਂਟ ਕੀਤੀ ਉਸ ਕੰਪਲੇਂਟ ਦੇ ਬਿਹਾਫ ਤੇ ਮਾਨਯੋਗ ਐਸਐਸਪੀ ਸ਼੍ਰੀ 소ਹੇਲ ਮੀਰ ਆਈਪੀਐਸ ਐਸਐਸਪੀ ਅਮਸਰ ਦਿਹਾਤੀ ਜੀ ਵੱਲੋਂ ਤੁਰੰਤ ਕੇਸ ਰਿਸਟਰ ਕਰਨ ਦਾ ਹੁਕਮ ਕੀਤਾ ਔਰ ਇਹ ਐਫਆਈਆਰ ਨੰਬਰ 8 ਥਾਣਾ ਸਾਈਬਰ ਕ੍ਰਾਈਮ ਅਮਸਰ ਰੂਰਲ ਦੇ ਵਿੱਚ ਦਰਜ ਕੀਤੀ ਗਈ ਔਰ ਤਫ਼ਤੀਸ਼ ਸ਼ੁਰੂ ਕੀਤੀ ਗਈ ਇਸ ਤਫ਼ਤੀਸ਼ ਨੂੰ ਮਾਨਯੋਗ ਅਦਿੱਤਿਆ ਵਾਰਿਆ ਸ਼੍ਰੀ ਨਵਰਾਣ ਮੰਦਿਆ 2 ਔਰ 318 4 ਬੀ ਐਨ ਐਸ ਤਹਿਤ ਕੇਸ ਰਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ ਜਿਸ ਦੀ ਇਸ ਸਿਗੇ ਮਾਯੋਗ ਸ਼੍ਰੀ ਅਦਿੱਤਿਆ ਵਾਰਿਆ ਐਸ ਪੀ ਡੀ ਉਹਨਾਂ ਦੀ ਰਹਿਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੋ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟੈਸਟ ਕਰਦਿਆਂ ਹੋਇਆ ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆ ਪੰਜ-ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਆ ਸੀ ਉਹਨੂੰ ਆਈਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਕੌਣ ਆਰਮ ਕੀ ਇਹ ਕਿਉਂ ਧਮਕੀਆਂ ਦਿੱਤੀਆਂ ਯਾਰਗਣੇ ਜੀ ਇਹਦੇ ਵੱਲੋਂ? ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਸ਼ੋਕਟ ਸੀਗਾ ਇਹ ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ। ਉੱਥੋਂ ਦਾ ਇਹ ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਕਤੀਸ਼ ਕਰਕੇ ਔਰ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਉਹ ਤਫਤੀਸ਼ ਦਾ ਮੈਟਰ ਹੈ ਜੀ ਉਹ ਹਾਲੇ ਦੇ ਅਰੈਸਟ ਕੀਤੀ ਗਈ ਹੈ ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫਤੀਸ਼ ਦੇ ਵਿੱਚ ਜਿੱਦਾਂ ਜਿੱਦਾਂ ਨਾਮ ਆਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਇਹ ਇਕੱਲੇ ਹੀ ਗੱਲ ਸੀ ਨਾਲ ਕੋਈ ਹੋਰ ਨਹੀਂ ਗਈ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਣਗੀਆਂ ਜੀ ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਉਮਰਿਤ ਨਾਮ ਦੇਤੇ ਇਹਨੇ ਆਈਡੀ ਬਣਾਈ ਜਿਸ ਨਾਲ ਦੇ ਉੱਤੇ ਇਹਨੇ ਮੈਸੇਜ ਇਹਨੇ ਅਲੱਗ-ਅਲੱਗ 5-6 ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ ਅਲੱਗ-ਅਲੱ ਮਨਛਾ ਗਿਆ ਮਨਛਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ ਇਹ ਇਹ ਬੀਏ ਫਸਟ ਇਅਰ ਦੇ ਵਿੱਚ ਪੜਦਾ ਵਾ ਪ੍ਰਵੋਕ ਹੋ ਕੇ ਜੋ ਮੁੱਢਲੀ ਤਫ਼ਸੀਲ ਦੇ ਵਿੱਚ ਇਹਨੇ ਤੈਸ ਦੇ ਵਿੱਚ ਆਕ ਦਿੱਤਾ ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ ਕਿਉਂਕਿ ਇਹ ਮਾਮਲਾ ਥੋੜਾ ਸੀਰੀਅਸ ਆ ਇਹਦਾ ਹਰੇਕ ਐਂਗਲ ਹਾਲੇ ਖੋਖਣਾ ਜ਼ਰੂਰੀ ਹੈ ਉਮਰ ਕਿੰਨੀ ਚਿਰ ਉਮਰ ਕਹਤਾ ਕੀ ਹੈ ਉਮਰ ਇਹਦੀ ਬੀਏ ਫਸਟ ਇਅਰ ਦੇ ਵਿੱਚ ਪੜਦਾ ਜੀ ਇਹਨੇ ਤੇ ਕੁੜੀ ਦਾ ਨਾਮ ਨਹੀਂ ਲੱਗਿਆ ਇਹ ਕੁੜੀ ਨਾਲੇ ਬਣਾਈਆਂ ਗਈਆਂ ਵਾ ਮੁੰਡਿਆਂ ਦੇ ਨਾਂ ਤੋਂ ਹੀ ਬਣਾਈਆਂ ਅਲੱਗ-ਅਲੱਗ ਆਈਡੀਜ਼ ਇਹਨੇ ਆਪਣੀ ਪਛਾਣ ਨੂੰ ਛਿਪਾਇਆ ਅਲੱਗ-ਅਲੱਗ ਆਈਡੀਜ਼ ਬਣਾਈਆਂ ਸੋਨੀਆ ਮਾਨ ਨਹੀਂ ਆਮ ਆਦਮੀ ਪਾਰਟੀ ਇਹ ਹਾਲੇ ਤਫ਼ਤੀਸ਼ ਕਰ ਰਹੇ ਆ ਜੀ ਤਫ਼ਤੀਸ਼ ਤੋਂ ਬਾਅਦ ਜੋ ਪਤਾ ਖੰਗੇ ਤੁਹਾਨੂੰ ਦੱਸ ਸਾਂਝੇ ਕੀਤੇ ਜਾਣਗੇ ਇਕੱਲਾ ਹੀ ਸੀਗੇ ਨਾਲ ਹੋਰ ਚੀ ਗੇ ਫਿਲਹਾਲ ਤੇ ਇਕੱਲਾ ਹੀ ਸੀਗੇ ਜੀ ਇਹਦੀ ਆਈਡੀ ਜਿਹੜੀ ਸੀਗੀ ਜਿਸ ਆਈਡੀ ਤੋਂ ਇਹਨੇ ਥ੍ਰੈਟ ਕੀਤਾ ਸੀਗਾ ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆ ਅੱਗੋਂ ਤਫ਼ਤੀਸ਼ ਦੇ ਵਿੱਚ ਜਿਸ ਤਰ੍ਹਾਂ ਇਸ ਤਰ੍ਹਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ ਉਹਦੇ ਮੁਤਾਬਕ ਗੱਗੂ ਇਹੇ ਕੰਮ ਕਰਾ ਜਾਂਦਾ ਹੈ ਜੀ ਜਾਂ ਤਫਤੀਸ਼ ਦਾ ਵਿਸ਼ਾ ਹੈ ਜੀ ਇਹ ਗੋਲੀਆਂ ਜਿਹੜੇ ਮਾਰਦੇ ਆਏ ਉਹ ਪਿੱਛੇ ਲਾਈਆਂ ਗਈਆਂ ਜੀ ਉਹ ਸਾਰੀ ਰਿਕਵਰੀ ਹੋਏਗੀ